ਹਾਂਜੀ, ਹੁਣ ਜਿਹੜੀ ਕਿ ਅੰਮ੍ਰਿਤਪਾਲ ਨੂੰ ਲੈ ਕੇ ਬਹੁਤ ਵੱਡੀ ਖਬਰ ਆ ਗਈ ਹੈ ਸਾਹਮਣੇ। ਜਿਹੜੇ ਬਈ ਅੰਮ੍ਰਿਤਪਾਲ ਦੇ ਸਾਥੀ ਆ, ਉਹਨਾਂ ਦੀ ਅੱਜ ਅਜਨਾਲਾ ਥਾਣੇ ਤੇ ਜਦੋਂ ਹਮਲਾ ਹੁੰਦਾ ਤੇ ਅੱਜ ਕੋਰਟ ਦੇ ਵਿੱਚ ਪੇਸ਼ੀ ਸੀ, ਜਿੱਥੇ ਕਿ ਇੱਕ ਹੁਣ ਵੀਡੀਓ ਸਾਹਮਣੇ ਆ ਗਈਆਂ ਜੋ ਉਹਨਾਂ ਦੇ ਪਿਤਾ ਵੱਲੋਂ ਜੋ ਇੱਕ ਪੱਤਰਕਾਰ ਤੋਂ ਇੰਟਰਵਿਊ ਦੇ ਵਿੱਚ ਕੀ ਕਿਹਾ ਗਿਆ, ਉਹ ਵੀ ਦੱਸਾਂਗੇ, ਤੇ ਉਹਨਾਂ ਦੀ ਮਾਤਾ ਵੱਲੋਂ ਤੇ ਜਿਹੜੇ ਇਹ ਪਰਿਵਾਰ ਮਿਲਣ ਆਏ ਸੀ, ਪੁਲਿਸ ਵਾਲਿਆਂ ਨੇ ਕਿਹਾ ਸੀ ਤੁਸੀਂ ਸਾਈਡ ਤੇ ਬਹਿ ਜਾਓ ਤਾਂ ਤੁਹਾਨੂੰ ਸਾਰਿਆਂ ਨੂੰ ਜਿਹੜੇ ਉਹ ਸਾਥੀ ਅੰਮ੍ਰਿਤਪਾਲ ਦੇ ਤਾਂ ਉਹਨਾਂ ਨਾਲ ਸਾਰਿਆਂ ਨਾਲ ਮਿਲਾ ਦਾਂਗੇ, ਪਰ ਇਹ ਪੁਲਿਸ ਵੱਲੋਂ ਵੀ ਬਾਅਦ ਦੇ ਵਿੱਚ ਬਈ ਧੱਕਾ ਮੁੱਕੀ ਹੁੰਦਾ ਗਾ, ਨਹੀਂ ਮਿਲਣ ਦਿੱਤਾ। ਪਹਿਲਾਂ ਉਹਨਾਂ ਨਾਲ ਇੱਕ ਗੱਲ ਕਰਕੇ ਲਿਆ ਜਾਂਦਾ ਵੀ ਤੁਹਾਨੂੰ ਮਿਲਣ ਦੇ ਦਾਂਗੇ, ਸਾਈਡ ਤੇ ਬਹਿ ਜਾਓ, ਪਰ ਬਾਅਦ ਦੇ ਵਿੱਚ ਕੁਝ ਕੁ ਜੇ ਆਪਾਂ ਕਹਿ ਦਈਏ ਇੱਕ ਗਲਤ ਅਨਸਰ ਆ ਜਿਹੜੇ, ਤਾਂ ਉਹ ਆਪਾਂ ਹੁਣ ਜੋ ਬਾਪੂ ਤਰਸੇਮ ਸਿੰਘ ਅੰਮ੍ਰਿਤਪਾਲ ਦੇ ਪਿਤਾ, ਉਹ ਆਪੇ ਹੀ ਖੁਦ ਨਾਮ ਲੈਣਗੇ ਵੀ ਕਿੰਨਾ ਨੇ ਇਹ ਸਾਰਾ ਕੰਮ ਵੀ ਜਿਹੜਾ ਅੰਮ੍ਰਿਤਪਾਲ ਤੇ ਦੋਸ਼ ਲਾ ਰਹੇ, ਜਿਹੜੇ ਬਦਨਾਮ ਕਰ ਰੱਖਿਆ ਵੀ ਅੰਮ੍ਰਿਤਪਾਲ ਜੇਲ੍ਹ ਦੇ ਵਿੱਚ ਨਸ਼ਾ ਕਰਦਾ ਜੀ, ਇਹ ਕਰਦਾ ਜੀ, ਉਹ ਕਰਦਾ। ਤਾਂ ਪਹਿਲਾਂ ਇੱਕ ਖਬਰ ਸੁਣਾ ਦਈਏ, ਫਿਰ ਆਪਾਂ ਅਗਲੇ ਵਿਚਾਰ ਸਾਂਝੇ ਕਰਾਂਗੇ।
ਭਾਈ Amritpal Singh ਦੇ ਬਾਪੂ ਜੀ ਨੇ, ਉਹਨਾਂ ਨਾਲ ਗੱਲਬਾਤ ਕਰ ਲੈਣ। ਬਾਪੂ, ਕੀ ਕਹਿਣਾ, ਅੱਜ ਤੁਸੀਂ ਇੱਥੇ ਪਹੁੰਚੇ ਸੀਗੇ?
ਅੱਜ ਸਾਰੇ ਬੰਦਿਆਂ ਨੂੰ ਇੱਥੇ ਪੇਸ਼ੀ ਵਾਸਤੇ ਬਹੁਤ ਸਾਲਾਂ, ਕਈ ਚਿਰ ਬਾਅਦ ਇੱਥੇ ਲਿਆਂਦਾ ਸੀਗਾ ਜੱਜ ਦੇ ਸਾਹਮਣੇ, ਪਰ ਇੱਥੇ ਆ ਕੇ ਵੀ ਪਰਿਵਾਰਾਂ ਨਾਲ ਬਹੁਤ ਬਦਸਲੂਕੀ ਕੀਤੀ ਗਈ ਪ੍ਰਸ਼ਾਸਨ ਵੱਲੋਂ, ਖਾਸ ਕਰਕੇ ਹਰਪਾਲ ਸਿੰਘ ਵੱਲੋਂ।
ਕੀ ਕਹਿੰਦੇ ਨੇ, ਕੀ ਕਹਿੰਦੇ ਨੇ ਹਰਪਾਲ?
ਕੀ ਕਹਿੰਦੇ, ਉਹ ਬਹੁਤ ਧੱਕੇਸ਼ਾਹੀ ਤੇ ਉਲਟੇ ਸਿੱਧੇ ਐਵੇਂ ਜਿਹੜਾ ਬਿਨਾਂ ਲੋੜ ਤੋਂ ਆਪਣੇ ਔਕਾਤ ਤੋਂ ਬਾਹਰ ਜਾ ਕੇ ਇਹੋ ਜਿਹੇ ਬਿਆਨ ਦੇਣੇ ਕਿ ਅੰਮ੍ਰਿਤਪਾਲ ਨੇ ਬਹੁਤ ਪੈਸਾ ਕਮਾ ਲਿਆ ਜੀ, ਉਹ ਕਰ ਲਿਆ, ਤੇ ਪਰਿਵਾਰਾਂ ਦੇ ਬੇਟੀਆਂ ਨਾਲ, ਬੱਚੀਆਂ ਨਾਲ ਧੱਕੇਸ਼ਾਹੀ ਕਰਨੀ ਮੇਰੇ ਖਿਆਲ ਕਿ ਬਹੁਤ ਗਿਰੀ ਹੋਈ ਹਰਕਤ ਹੈ ਉਹਦੀ।
ਤਾਂ ਬਾਪੂ ਜੀ, ਇੱਥੇ ਪੇਸ਼ੀ ਸੀ ਅੱਜ, ਮੁਲਾਕਾਤ ਤੇ ਕੋਈ ਗੱਲਬਾਤ ਹੋਈ ਨਹੀਂ ਹੋਣੀ ਇੱਥੇ ਵੀ ਮੁਲਾਕਾਤ ਕਰਾਵਾਂਗੇ?
ਮੁਲਾਕਾਤ ਕਿਸੇ ਨੂੰ ਉਹਨਾਂ ਦੇ ਦਰਸ਼ਨ ਨਹੀਂ ਕਰਨ ਦਿੱਤੇ ਗਏ ਤੇ ਸਾਰੇ ਜਣੇ, ਸਾਰੇ ਪਰਿਵਾਰ ਦੂਰੋਂ ਦੂਰੋਂ ਤੋਂ ਚੱਲ ਕੇ ਆਏ ਆ। ਇਸ ਕਰਕੇ ਬਹੁਤ ਵੱਡਾ ਧੱਕਾ ਹੈ ਜੀ ਇਹਨਾਂ ਦੇ, ਇਹੋ ਜਿਹੇ ਬੰਦੇ ਤੇ ਮੇਰੇ ਕਹਿੰਦੇ ਪ੍ਰਸ਼ਾਸਨ ਨੂੰ ਕਾਰਵਾਈ ਕਰਨੀ ਚਾਹੀਦੀ।
ਜੋ ਆਰੋਪ ਲੱਗੇ ਨੇ ਭਾਈ Amritpal Singh ਤੇ, ਨਸ਼ਿਆਂ ਦੇ ਜਿਹੜੇ ਆਰੋਪ ਲੱਗੇ ਨੇ, ਬਾਪੂ ਜੀ, ਉਹਦੇ ਬਾਰੇ ਕੀ ਕਹਿਣਾ? ਜੋ ਨਸ਼ਿਆਂ ਦੇ ਆਰੋਪ ਲੱਗੇ ਨੇ ਭਾਈ Amritpal Singh ਤੇ, ਉਹਨਾਂ ਬਾਰੇ ਕੀ ਕਹਿਣਾ ਤੁਹਾਡਾ?
ਨਸ਼ਿਆਂ ਦੇ ਆਰੋਪ ਤੇ ਝੂਠੇ ਲਾਉਂਦੇ, ਕੋਈ ਨਸ਼ੇ ਛਡਾਉਣ ਵਾਲਿਆਂ ਤੇ ਆਰੋਪ ਲੱਗਦੇ ਆ, ਜਿਹੜੇ ਨਸ਼ੇ ਵੇਚਣ ਵਾਲਿਆਂ ਤੇ ਤਾਂ ਕੋਈ ਆਰੋਪ ਨਹੀਂ ਲੱਗਦਾ, ਉਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ। ਇਸ ਕਰਕੇ ਮੇਰਾ ਖਿਆਲ ਹੈ ਕਿ ਇਹੋ ਜਿਹੇ ਆਰੋਪਾਂ ਦੀ ਕੋਈ ਬੇਸ ਨਹੀਂ ਹੈਗਾ। ਇਹ ਖਾਲੀ ਐਵੇਂ ਨਾ ਉਹਨਾਂ ਦੀ ਕਿਰਦਾਰ ਕੁਸ਼ੀ ਕਰਨ ਵਾਸਤੇ ਇਹ ਇਹੋ ਜਿਹਾ ਪ੍ਰਾਪੇਗੰਡਾ ਕੀਤਾ ਜਾ ਰਿਹਾ ਕਿ ਰਾਜਨੀਤਿਕ ਤੌਰ ਤੇ ਉਹ ਅੱਗੇ ਵਧ ਰਹੇ ਆ, ਤੇ ਇਸ ਕਰਕੇ ਕਿਸੇ ਨਾ ਕਿਸੇ ਤਰੀਕੇ ਨਾਲ ਉਹਨਾਂ ਦੀ ਜਿਹੜੀ ਆ ਲਹਿਰ ਨੂੰ ਰੋਕਿਆ ਜਾ ਸਕਦਾ।
ਬੀਬੀਆਂ ਤੇ ਬੱਚਿਆਂ ਨਾਲ ਵੀ ਧੱਕਾ ਮੁੱਕੀ ਹੋਈ?
ਹਾਂਜੀ ਹਾਂਜੀ, ਬੀਬੀਆਂ ਨਾਲ, ਬੱਚਿਆਂ ਨਾਲ ਉਹਨਾਂ ਦੇ ਹੱਥਾਂ ਤੋਂ ਫੜ ਕੇ ਖਿੱਚਿਆ ਗਿਆ ਜੀ, ਲੈ ਗਏ, ਧੱਕੇ ਮਾਰੇ ਗਏ ਬਹੁਤ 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 ਬੁਰੀ ਤਰ੍ਹਾਂ।
ਤਰੀਕੇ ਨਾਲ ਪੇਸ਼
ਬਿਲਕੁਲ, ਜਿਹੜਾ ਕਿ ਭਾਈ Amritpal Singh ਦੇ ਬਾਪੂ ਜੀ ਇੱਥੇ ਪਹੁੰਚੇ ਨੇ, ਨਾਲ ਉਹਨਾਂ ਦੇ ਇੱਥੇ ਮਾਤਾ ਜੀ ਵੀ ਨੇ। ਉਹ ਦੱਸਿਆ ਜਾ ਰਿਹਾ ਵੀ ਜਿਹੜੀ ਕਿ ਬਹੁਤ ਬਦਸਲੂਕੀ ਕੀਤੀ ਗਈ ਪਰਿਵਾਰਾਂ ਨਾਲ, ਕਿਉਂਕਿ ਆਖਿਆ ਜਾ ਰਿਹਾ ਹੈ, ਪਰਿਵਾਰਾਂ ਨੂੰ ਆਖਿਆ ਸੀ ਮੁਲਾਕਾਤ ਹੋਗੀ। ਭੈਣ ਜੀ, ਆਖਿਆ ਸੀਗਾ ਮੁਲਾਕਾਤ ਹੋਏਗੀ ਤੁਹਾਡੀ ਇੱਥੇ, ਪੁਲਿਸ ਨੇ ਕਿਹਾ ਸੀ ਤੁਹਾਨੂੰ ਕੋਈ?
ਸਾਨੂੰ ਪੁਲਿਸ ਨੇ ਕਿਹਾ ਸੀ, ਵਾਅਦਾ ਕੀਤਾ ਸੀ ਕਿ ਤੁਸੀਂ ਚੁੱਪ ਕਰਕੇ ਇੱਕ ਪਾਸੇ ਬਹਿ ਜਾਓ, ਜਾਣ ਲੱਗੇ ਤੁਹਾਨੂੰ ਸਾਰਿਆਂ ਨੂੰ ਮਿਲਾਵਾਂਗੇ। ਤੇ ਜਾਣ ਲੱਗਿਆਂ ਇਹਨਾਂ ਨੇ ਧੱਕਾ ਦੇ ਦੇ ਕੇ ਗੱਡੀਆਂ 'ਚ ਸੁੱਟ ਕੇ ਤੇ ਕਿਸੇ ਨੂੰ ਕਿਸੇ ਦੀ ਸ਼ਕਲ ਨਹੀਂ ਵੇਖਣ ਦਿੱਤੀ ਸਾਨੂੰ।
ਕੀ ਕਹਿੰਦੇ, ਕੀ ਪੁਲਿਸ ਕਹਿੰਦੀ, ਕੋਈ ਮਿਲਾਇਆ ਕੋਈ ਨਹੀਂ, ਮੁਲਾਕਾਤ ਕੋਈ ਨਹੀਂ ਕਰਵਾਈ?
ਕੀ ਪਤਾ ਪੁਲਿਸ ਕਾ ਤੁਹਾਨੂੰ ਕੋਈ ਚਾਹੇ ਤੇ ਪਰਿਵਾਰ ਨੇ ਕੋਈ ਨਾਰਾ ਲਾਇਆ ਹੋਏ, ਕੋਈ ਸ਼ੋਰ ਸ਼ਰਾਬਾ ਕੀਤਾ ਹੋਏ।
ਹੋਇਆ ਕੋਈ ਨਾਰਾ ਲੱਗਾ?
ਕੁਛ ਨਹੀਂ, ਆਰਾਮ ਨਾਲ ਬੈਠੇ ਸਾਰੇ ਜਿਹੜੇ ਪਰਿਵਾਰ ਆਏ ਸੀ ਤੇ ਇਹਨਾਂ ਨੇ ਜਾਣ ਬੁੱਝ ਕੇ ਸਿੱਖਾਂ ਨਾਲ ਹੀ ਇਹ ਧੱਕਾ ਕਰਦੇ, ਸਿੱਖਾਂ ਦੀ ਇਹ ਕਾਨੂੰਨ ਆ ਬਸ।
ਜੋ ਇਲਜ਼ਾਮ ਲੱਗ ਰਹੇ ਨੇ ਭਾਈ Amritpal Singh ਦੇ, ਨਸ਼ੇੜੀ ਦੇ ਇਲਜ਼ਾਮ ਲੱਗ ਰਹੇ ਨੇ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਉਹ ਤੇ ਅੱਗੇ ਮੈਂ ਕਲੀਅਰ ਕਰ ਦਿੱਤਾ ਵੀ ਨਸ਼ੇੜੀ ਜਿਹੜਾ 3 ਸਾਲ ਦਾ ਬੰਦ ਜੇਲ੍ਹ 'ਚ ਹੋਏ, ਉਹਨੂੰ ਛੱਡਣ ਫਿਰ ਇੱਕ ਘੰਟਾ, ਨਸ਼ੇੜੀ ਆ ਤੇ ਫਿਰ ਕਿਉਂ ਡਰਦੀਆਂ ਸਰਕਾਰਾਂ ਉਹਦੇ ਤੋਂ? ਜੇਲ੍ਹ 'ਚ ਨਸ਼ਾ, ਪ੍ਰਸ਼ਾਸਨ ਨੂੰ ਪੁੱਛੋ ਕਿੱਥੋਂ ਜਾਂਦਾ ਨਸ਼ਾ। ਇਹ ਸਿਰਫ ਉਹਦੀ ਕਿਰਦਾਰ ਕੁਸ਼ੀ ਕਰਨ ਦੇ ਲਈ ਕਰਨ ਦੀ ਆ, ਕੋਰੇ ਪੇਪਰ ਤੇ ਸਾਈਨ ਕਰਾ ਕੇ। ਉਹ ਬਾਜੇਕਿਆਂ ਵਾਲੇ ਨੇ ਕਲੀਅਰ ਵੀ ਕੀਤਾ ਅੱਜ ਵੀ ਉਹ ਆਪ ਜੋ ਮਰਜ਼ੀ ਲਿਖ ਲੈਣ।
ਇਹ ਨਸ਼ਾ ਭੈਣ ਜੀ ਸਰਕਾਰ ਦੇ ਕੇ ਆਂਡੀ ਉਹਨੂੰ ਉੱਥੇ।
ਆਹੋ, ਨਸ਼ਾ ਸਰਕਾਰ ਪਹੁੰਚਾਉਂਦੀ ਹੋਊਗੀ।
ਨਸ਼ਾ ਸਰਕਾਰ ਪਹੁੰਚਾਉਂਦੀ ਉੱਥੇ।
ਇਹ ਉਹਦੀ ਕਿਰਦਾਰ ਕੋਈ ਕੁਛ ਖੁਸ਼ੀ ਕਰਨਾ ਚਾਹੁੰਦੇ ਆ ਤੇ ਉਹ ਵਾਹਿਗੁਰੂ ਦਾ ਦੇ ਉੱਤੇ।
ਹਾਂਜੀ, ਇਹ ਜੋ ਬਈ ਅੰਮ੍ਰਿਤਪਾਲ ਦੀ ਜੋ ਮਾਤਾ ਪਿਤਾ ਸੀ, ਪਹਿਲਾਂ ਜੋ ਬਾਪੂ ਤਰਸੇਮ ਸਿੰਘ ਦੇ ਬਿਆਨ ਸੁਣੇ ਤੁਸੀਂ, ਹੁਣ ਜੋ ਮਾਤਾ, ਇਹਨਾਂ ਵੱਲੋਂ ਕਿਹਾ ਜਾਂਦਾ ਵੀ ਜਿਹੜੇ ਪਰਿਵਾਰ ਆ ਅੰਮ੍ਰਿਤਪਾਲ ਦੇ ਸਾਥੀ ਆ ਵੀ ਤੁਹਾਨੂੰ ਮਿਲਾ ਦੇਵਾਂਗੇ, ਇੱਕ ਸਾਈਡ ਤੇ ਬਹਿ ਜਾਓ ਚੁੱਪ ਕਰਕੇ। ਇਹ ਕਹਿੰਦੇ ਵੀ ਅਸੀਂ ਕੋਈ ਸ਼ੋਰ ਸ਼ਰਾਬਾ, ਕੋਈ ਆਪਣੇ ਬੰਨੀਓ ਕੋਈ ਅਸੀਂ ਬੋਲ ਬੁਲਾਰਾ, ਕੋਈ ਆਪਣੇ ਬੰਨੀਓ ਆਰਾਮ ਨਾਲ ਬੈਠੇ ਸੀ ਸਾਈਡ ਤੇ, ਪਰ ਸਾਨੂੰ ਨਹੀਂ ਮਿਲਣ ਦਿੱਤਾ ਜਾ ਰਿਹਾ ਤੇ ਸਾਨੂੰ ਧੱਕੇ ਮੁੱਕੀ ਕਰਕੇ ਉਹ ਬੱਚਿਆਂ ਨਾਲ ਵੀ ਜਿਹੜਾ ਪਰਿਵਾਰ ਮਿਲਣ ਆਇਆ ਸੀ ਤਾਂ ਇਹਨਾਂ ਨੂੰ ਸਾਰਿਆਂ ਨੂੰ ਉੱਥੋਂ ਗੱਡੀਆਂ ਵਿੱਚ ਬਿਠਾ ਕੇ ਤੇ ਲਿਆਤਾ ਗਿਆ। ਕਹਿਣ ਦਾ ਮਤਲਬ ਮਿਲਣ ਨਹੀਂ ਦਿੱਤਾ ਕਿਸੇ ਨੂੰ ਵੀ ਸਾਡੇ ਨਾਲ ਬਹੁਤ ਵਰਤਾਵ ਗਲਤ ਹੋਇਆ। ਤੇ ਜਿਹੜਾ ਕੋਈ ਇੱਕ ਨਾਮ ਲਿਆ ਸੀ ਬਾਪੂ ਤਰਸੇਮ ਸਿੰਘ ਨੇ, ਜੋ ਹਰਪਾਲ ਸਿੰਘ ਆ ਕੋਈ, ਤਾਂ ਉਹਨਾਂ ਨੇ ਕੀ ਕਿਹਾ ਸੀ ਵੀ ਤੁਹਾਡਾ ਜਿਹੜਾ ਬੇਟਾ ਸਾਰੇ ਪੰਜਾਬ 'ਚ ਅੱਗ ਲਾ ਰੱਖੀ ਆ ਉਹਨੇ, ਕੋਈ ਹਰਪਾਲ ਸਿੰਘ ਨਾਂ ਦਾ ਕੋਈ। ਤੇ ਬਾਪੂ ਤਰਸੇਮ ਸਿੰਘ ਨੇ ਵੀਡੀਓ ਵੀ ਤੁਸੀਂ ਅਕਸਰ ਦੇਖੀ ਹੋਣੀ ਉਹਦੀ। ਤਾਂ ਬਈ ਵਿੱਚ ਕੁਝ ਗਲਤ ਅਨਸਰ ਜੇ ਆਪਾਂ ਕਹਿ ਦਈਏ, ਹੁਣ ਜਿਹੜਾ ਅੰਮ੍ਰਿਤਪਾਲ ਆ, ਮੰਨਦੇ ਆ ਵੀ ਜਿਹੜਾ ਅਜਨਾਲਾ ਕਾਂਡ ਹੋਇਆ, ਕਾਨੂੰਨ ਮੁਤਾਬਕ ਜੋ ਸਜ਼ਾ ਹੁੰਦੀ ਆ ਦੇਣੀ ਚਾਹੀਦੀ ਆ, ਉਹ ਕੇਸ ਚੱਲ ਵੀ ਰਿਹਾ, ਸਜ਼ਾ ਭੁਗਤ ਵੀ ਰਹੇ ਆ। ਪਰ ਰਹਿ ਗਈ ਗੱਲ ਹੁਣ ਸਿੱਖੀ ਦੀ, ਜਿਹੜੇ ਸਿੱਖੀ ਦੇ ਰਾਹ ਤੇ ਤੋਰਨ ਵਾਲਾ ਕੋਈ ਵੀ, ਜਾਂ ਕੋਈ ਪੰਜਾਬ ਦੀ ਗੱਲ ਕਰਦਾ, ਜਾਂ ਕੋਈ ਵੀ ਸਾਡੇ ਸਿੱਖ ਨੌਜਵਾਨ ਜੋ ਵੀ ਪੰਜਾਬ ਦੇ ਵਿੱਚ ਕੋਈ ਵੀ ਪੰਜਾਬ ਦੀ ਗੱਲ ਕਰਦਾ ਜਾਂ ਕੋਈ ਸਿੱਖ ਆ, ਤਾਂ ਸਰਕਾਰਾਂ ਧੱਕੇ ਕਰਦੀਆਂ। ਪਰ ਹੁਣ ਇਹ ਨਹੀਂ ਕਹਿੰਦੇ ਵੀ ਜੇ ਕੋਈ ਕਿਤੇ ਗਲਤ ਹੋਇਆ ਭਾਈ ਉਹਨੂੰ ਸਜ਼ਾ ਨਾ ਦਿਓ। ਜਿਹੜਾ ਅਜਨਾਲਾ ਕਾਂਡ ਹੋਇਆ ਉਹਦੀ ਸਜ਼ਾ ਭੁਗਤ ਰਹੇ ਆ, ਉਹਦੇ 'ਚ ਕੇਸ ਚੱਲ ਰਿਹਾ। ਪਰ ਜਿਹੜਾ ਹੁਣ ਮਾਂ ਪਿਓ ਆ, ਇੱਕ ਮਾਤਾ ਪਿਤਾ ਜਿਹੜੇ ਕੋਈ ਉਹਨਾਂ ਦੇ ਨਾਲ ਦੇ ਸਾਥੀ ਆ ਉਹਨਾਂ ਨੂੰ ਮਿਲਣ ਜਾਂਦਾ ਉਹਨਾਂ ਦਾ ਪਰਿਵਾਰ, ਤਾਂ ਬਾਪੂ ਤਰਸੇਮ ਸਿੰਘ ਵੀ ਜਾਂਦੇ ਆ ਵੀ ਉਹ ਸਾਥੀਆਂ ਨੂੰ ਮਿਲਾਂਗੇ। ਇਸ ਪਰਿਵਾਰ ਨੂੰ ਜੇ ਆਪਾਂ ਕਹਿ ਦਈਏ ਜੇਲ੍ਹ ਦੇ ਵਿੱਚ ਵੀ ਇੱਕ ਮੁਲਾਕਾਤ ਕਰਨ ਦਾ ਸਮਾਂ ਦਿੱਤਾ ਹੁੰਦਾ ਵੀ ਹਾਂ ਭਾਈ ਪੁਲਿਸ ਕੋਲੇ ਖੜ੍ਹ ਜੇ ਕੋਈ ਮਿਲਣ, ਐਂ ਤਾਂ ਹੈ ਨਹੀਂ ਵੀ ਉਹਨਾਂ ਨੂੰ ਖਿੱਚ ਕੇ ਉਰਾਂ ਲੈ ਆਉਣਗੇ। ਕੋਈ ਪਰਿਵਾਰ ਆ ਜਿਹੜਾ ਉਹ ਤਾਂ ਆਪਦੇ ਹਿਸਾਬ ਨਾਲ ਉਹਨਾਂ ਨੇ ਕੋਈ 2 ਮਿੰਟ ਦੇ ਦਿੰਦੇ, 5 ਮਿੰਟ ਦੇ ਦਿੰਦੇ, ਪਰ ਮਿਲਣ ਨਹੀਂ ਦਿੱਤਾ। ਇਹਨਾਂ ਦਾ ਪਰਿਵਾਰਾਂ ਦਾ ਕਹਿਣਾ ਬਈ ਅੰਮ੍ਰਿਤਪਾਲ ਨੂੰ ਲੈ ਕੇ ਬਹੁਤ ਲੰਬੇ ਸਮੇਂ ਤੋਂ ਇਹ ਖਬਰ ਆਈ ਹੈ ਹੋਰ ਸਾਹਮਣੇ, ਜਿਹਦੇ ਵਿੱਚ ਹੁਣ ਸਾਰੇ ਸਾਥੀ ਆ ਜਿਹੜੇ ਅਜਨਾਲਾ ਥਾਣੇ ਦੇ ਵਿੱਚ ਜਿਹੜਾ ਹਮਲਾ ਹੁੰਦਾ, ਉਹਨਾਂ ਨੂੰ ਪੇਸ਼ੀ ਤੇ ਲਿਆਇਆ ਜਾਂਦਾ ਤੇ ਪਰ ਇਹਨਾਂ ਦੇ ਪਰਿਵਾਰਾਂ ਨੂੰ ਨਹੀਂ ਮਿਲਣ ਦਿੱਤਾ ਜਾ ਰਿਹਾ। ਇੱਥੇ ਪਤਾ ਲੱਗਦਾ ਵੀ ਕੁਝ ਧੱਕਾ ਵੀ ਹੋ ਰਿਹਾ ਤੇ ਹੋ ਵੀ ਰਿਹਾ। ਆਮ ਲੋਕਾਂ ਨਾਲ ਜ਼ਿਆਦਾ ਵੱਡੇ ਵੱਡੇ ਪੁਲਿਸ ਅਫਸਰ ਫੜੇ ਜਾਂਦੇ ਆ ਤੇ ਜੇਲ੍ਹ ਦੇ ਵਿੱਚ ਕਹਿੰਦੇ ਆ ਭਾਈ ਅੰਮ੍ਰਿਤਪਾਲ ਵੀ ਨਸ਼ਾ ਕਰਦਾ। ਹੁਣ ਬਈ ਇਹ ਤਾਂ ਹੁਣ ਸਾਡੀ ਜਨਤਾ ਹੀ ਫੈਸਲਾ ਕਰ ਸਕਦੀ ਹੈ ਵੀ ਤੁਹਾਡਾ ਕੀ ਕਹਿਣਾ, ਅੰਮ੍ਰਿਤਪਾਲ ਨਸ਼ਾ ਕਰਦਾ ਜਾਂ ਨਹੀਂ ਕਹਿਣਾ, ਇਹ ਕਰਦਾ ਜਾਂ ਨਹੀਂ ਕਰਦਾ, ਇਹ ਤੁਸੀਂ ਦੱਸੋਗੇ। ਇਹ ਸਾਡੀ ਜਨਤਾ, ਸਾਡੇ ਜਿਹੜੇ ਪੰਜਾਬ ਦੇ ਲੋਕ ਆ, ਇਹਨਾਂ ਨੂੰ ਬਈ ਸਾਰਾ ਹੀ ਪਤਾ ਸੱਚ ਕੌਣ ਆ, ਝੂਠ ਕੌਣ ਆ। ਤਾਂ ਇਹ ਫੈਸਲਾ ਤਾਂ ਜਨਤਾ ਵੀ ਕਰ ਸਕਦੀ ਆ, ਪੰਜਾਬ ਪੁਲਿਸ ਨੇ ਤਾਂ ਕਰਨਾ ਹੀ ਆ ਜੋ ਤੇ। ਪਰ ਉਹ ਤਾਂ ਹੁਣ ਜਿਹੜਾ ਕੋਈ ਆਰੋਪੀ ਹੁੰਦਾ, ਜਿਹੜਾ ਕੋਈ ਮੁਜਰਮ ਆ, ਉਹ ਜਦੋਂ ਆਪਣੀ ਸਜ਼ਾ ਕੱਟ ਰਿਹਾ ਤੇ ਜਿਹੜਾ ਕੋਈ ਪਰਿਵਾਰ ਆ, ਉਹਨਾਂ ਦੀ ਤਾਂ ਕੋਈ ਗਲਤੀ ਨਹੀਂ। ਮਿਲਣ ਦੀ ਕੋਈ ਜਿਹੜੀ ਜੇਲ੍ਹ ਦੇ ਵਿੱਚ ਵੀ ਤੁਸੀਂ ਮੁਲਾਕਾਤ, ਅਕਸਰ ਨੂੰ ਸ਼ਨੀਵਾਰ ਦਾ ਦਿਨ ਰੱਖਿਆ ਹੁੰਦਾ, ਹਫ਼ਤੇ 'ਚ 2 ਦਿਨ ਆਉਂਦੇ ਆ ਵੀ ਤੁਸੀਂ ਮੁਲਾਕਾਤ ਕਰ ਸਕਦੇ ਹੋ। ਆਧਾਰ ਕਾਰਡ ਵਗੈਰਾ ਲੈ ਕੇ ਜਾਂਦੇ, ਆਪਣੇ ਪਰਿਵਾਰਾਂ ਨੂੰ ਮਿਲਦੇ ਆ ਤੇ ਪਰ ਇਹਨਾਂ ਨੂੰ ਬਈ ਪੇਸ਼ੀ ਤੇ ਨਹੀਂ ਮਿਲਣ ਦਿੱਤਾ ਜਾ ਰਿਹਾ। ਜਿਵੇਂ ਕਿ ਕੋਈ ਤਕੜੇ ਮੁਜਰਮ ਹੁੰਦੇ ਆ ਜਾਂ ਇਹ ਕਹਿ ਦਈਏ ਆਪਾਂ ਜਾਂ ਕਹਿ ਦੋ ਵੀ ਧੱਕਾ ਹੀ ਲਾ ਲਓ ਹਨਾ, ਪੁਲਿਸ ਨੇ ਵੀ ਨਹੀਂ ਮਿਲਣ ਦਿੱਤਾ। ਪਹਿਲਾਂ ਕਿਹਾ ਜਾਂਦਾ ਸੀ ਉਹਨਾਂ ਵੀ ਵਾਅਦਾ ਕਰ ਦਿੰਦਾ ਵੀ ਸਾਈਡ ਤੇ ਬਹਿ ਜਾਓ ਭਾਈ, ਤੁਹਾਨੂੰ ਮਿਲਾਵਾਂਗੇ, ਪਰ ਨਹੀਂ ਮਿਲਣ ਦਿੱਤਾ। ਹੁਣ ਇੱਥੇ ਆ ਜਾਓ ਬਈ ਅੰਮ੍ਰਿਤਪਾਲ ਨੂੰ ਲੈ ਕੇ ਜਿਹੜੇ ਦੋਸ਼ ਲੱਗਦੇ ਆ ਵੀ ਇਹ ਨਸ਼ੇੜੀ ਆ ਜੀ, ਨਸ਼ਾ ਵਿਕਾ ਰਿਹਾ। ਹੁਣ ਇਹ ਦੱਸੋ, ਜੇ ਨਸ਼ੇੜੀ ਖੁਦ ਹੋਵੇ ਤਾਂ ਸਿੱਖੀ ਦੇ ਰਾਹ ਤੇ ਨਹੀਂ ਤੋਰਦਾ ਸੀ ਵੀ ਤੁਸੀਂ ਸਿੱਖੀ ਦੇ ਰਾਹ ਤੇ ਤੁਰੋ। ਜੋ ਵੀ ਸਿੱਖ ਅੱਜ ਤੱਕ ਜੋ ਵੀ ਸਰਕਾਰਾਂ ਦੇ ਖਿਲਾਫ ਬੋਲਦਾ ਤੇ ਧੱਕੇ ਵੀ ਹੁੰਦੇ ਆਏ ਆ। ਤਾਂ ਹੁਣ ਜਿਵੇਂ ਸੀਐਮ ਭਗਵੰਤ ਮਾਨ ਦਾ ਐਕਸ਼ਨ ਹੁੰਦਾ, ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਕੁਝ ਚੰਗਾ ਵੀ ਕਰਨ ਜਾ ਰਹੇ ਆ ਤੇ ਇੱਕ ਪਾਸੇ ਜੇ ਦੇਖੀਏ ਬਈ ਕਿਸਾਨ ਮਜ਼ਦੂਰਾਂ ਨਾਲ ਮਾੜਾ ਵੀ ਹੋ ਰਿਹਾ। ਲੈਂਡ ਪੂਲਿੰਗ ਨੂੰ ਲੈ ਕੇ ਤੁਸੀਂ ਦੇਖੀ ਆ, ਜ਼ਮੀਨਾਂ ਕਿਸਾਨਾਂ ਦੀਆਂ ਰੋਕ ਰਹੇ ਆ। ਜਿਹੜਾ ਦਿੱਲੀ ਵਾਲਾ ਲਾਲਾ ਹੁੰਦਾ ਇਹਨਾਂ ਦੇ ਕਹਿਣ ਤੇ, ਭਗਵੰਤ ਮਾਨ ਨਹੀਂ ਮਾੜਾ, ਦਿੱਲੀ ਵਾਲੇ ਮਾੜੇ ਆ। ਇਹਨਾਂ ਦੀ ਨਜ਼ਰ ਹੁਣ ਪੰਜਾਬ ਤੇ ਆ, ਲੁੱਟਣ ਨੂੰ ਫਿਰਦੇ ਆ। ਤੇ ਬਈ ਜਿਹੜੀ ਹੁਣ ਤੱਕ ਦੀਆਂ ਖਬਰਾਂ ਸੀ, ਇਹ ਤੁਹਾਡੇ ਨਾਲ ਸਾਂਝੀਆਂ ਜ਼ਰੂਰ ਕਰਨੀਆਂ ਸੀ ਅੰਮ੍ਰਿਤਪਾਲ ਨੂੰ ਲੈ ਕੇ। ਤਾਂ ਬਈ ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।